ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀਨ ਨਾਂਗਿਆਂ ਡੇਰਾ ਸੱਚਖੰਡ ਡਾਂਡੀਆਂ ਵਿਖੇ, ਜਿੱਥੇ ਅਠਾਰਾਂ ਜੂਨ ਨੂੰ ਧਾਰਮਿਕ ਸਮਾਗਮ ਗੱਦੀ ਨਸ਼ੀਨ ਸੰਤ ਜਸਵਿੰਦਰ ਸਿੰਘ ਜੀ ਖਜ਼ਾਨਚੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਸਮੂਹ ਨਗਰ ਨਿਵਾਸੀ ਐਨ ਆਰ I ਵੀਰਾਂ ਦੇ ਇਲਾਕੇ ਦੇ ਸਹਿਯੋਗ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਚਾਰ ਸੌ ਛਿਆਨਵਾਂ ਜੋਤੀ ਜੋਤ ਦਿਵਸ ਅਤੇ ਇੱਕ ਸੌ ਅੱਠ ਸੰਤ ਬਾਬਾ ਨੰਦ ਦਾਸ ਮਹਾਰਾਜ ਜੀ ਦੀ ਉਣੱਤਰਵੀਂ ਸਾਲਾਨਾ ਬਰਸੀ ਮੌਕੇ ਧਾਰਮਿਕ ਸਮਾਗਮ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਤ ਜਸਵਿੰਦਰ ਸਿੰਘ ਡਾਂਡੀਆਂ ਵਾਲਿਆਂ ਨੇ ਦੱਸਿਆ ਕਿ ਸੋਲਾਂ ਜੂਨ ਨੂੰ ਦਸ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ, ਜਿਨ੍ਹਾਂ ਦੇ ਭੋਗ ਅਠਾਰਾਂ ਜੂਨ ਨੂੰ ਪਾਏ ਗਏ। ਇਸ ਉਪਰੰਤ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ ਦੇ ਸਮੂਹ ਸੰਤ ਮਹਾਂਪੁਰਸ਼ਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਅਤੇ Katha kirtan ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਦੱਸਿਆ ਕਿ ਇਸ ਮੌਕੇ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਡਾਕਟਰ ਜਤਿੰਦਰ ਸਿੰਘ ਫਗਵਾੜਾ ਵਾਲਿਆਂ ਨੇ ਮਰੀਜ਼ਾਂ ਦੀ ਜਾਂਚ ਕਰਕੇ ਫ੍ਰੀ ਦਵਾਈਆਂ ਦਿੱਤੀਆਂ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ, ਚਾਹ ਪਕੌੜੇ ਤੇ ਗੁਰੂ ਦੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਵੈਦ ਪ੍ਰਦੀਪ ਦਾਸ, ਮੋਹਨ ਦਾਸ, ਜੋਗਿੰਦਰ ਸਿੰਘ, ਪਰਮਜੀਤ ਸਿੰਘ, ਪਰਮਨਦੀਪ ਸਿੰਘ, ਰਾਹੁਲ, ਗੁਰਪ੍ਰੀਤ ਸਿੰਘ, ਮੋਹਨ ਸਿੰਘ, ਜਸਵਿੰਦਰ ਸਿੰਘ ਵੱਡੋਂ, ਲੈਂਬਰ ਸਿੰਘ, ਨਰਿੰਦਰ ਕੌਰ, ਅਮਰਜੋਤੀ, ਸਰੋਜ, ਦੀਕਸ਼ਾ, ਬੀਬੀ ਰਾਜ ਰਾਣੀ, ਸੁਰਿੰਦਰ ਕੌਰ, ਗੁਰਮੁਖ ਕੁਮਾਰ, ਰਮਨ ਕੁਮਾਰ, ਮਨਪ੍ਰੀਤ, ਅਮਨਦੀਪ ਸਿੰਘ ਅਤੇ ਹੋਰ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru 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 Waheguru. Waheguru Waheguru. Waheguru Waheguru Waheguru. Waheguru Waheguru Waheguru.
ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ, ਬਣ ਬਾਣੀ ਵਰਗਾ ਵੇ ਜੇ ਪਿਆਰ ਗੁਰਾਂ ਨੂੰ ਕਰਦਾ।
ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ, ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ।
ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ, ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ।
ਬਣ ਬਾਣੀ ਵਰਗਾ ਵੇ ਜੇ ਤੂੰ ਪਿਆਰ ਗੁਰਾਂ ਨੂੰ ਕਰਦਾ, ਬਣ ਬਾਣੀ ਵਰਗਾ ਵੇ, ਜੇ ਤੂੰ ਪਿਆਰ ਗੁਰਾਂ ਨੂੰ ਕਰਦਾ।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
ਬਹੁਤ ਹੀ ਪਾਕ ਪਵਿੱਤਰ ਦਿਹਾੜਾ ਨਗਰ ਡਾਂਡੀਆਂ ਦੇ ਵਿੱਚ ਡੇਰਾ ਸੱਚਖੰਡ ਡਾਂਡੀਆਂ, ਜਿਨ੍ਹਾਂ ਨੂੰ ਕਿ ਪ੍ਰੇਮ ਸ਼ਰਧਾ ਭਾਵਨਾ ਨਾਲ ਨਾਗਿਆਂ ਦਾ ਡੇਰਾ ਵੀ ਕਿਹਾ ਜਾਂਦਾ ਹੈ, ਜਿਸ ਡੇਰੇ ਦੇ ਸਰਪ੍ਰਸਤ ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਵਿੰਦਰ ਸਿੰਘ ਜੀ, ਜਿਨ੍ਹਾਂ ਦੀ ਦੇਖ ਰੇਖ ਹੇਠ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਛਤਰ ਛਾਇਆ ਦਾ ਨਿੱਘ ਮਾਣਦੇ ਹੋਏ ਜਗਤ ਦੇ ਤਾਰਨਹਾਰੇ, ਕੁੱਲ ਜਗਤ ਦੇ ਮਾਲਕ, ਜਗਤ ਗੁਰੂ, ਰਾਜਗੁਰੂ, ਗੁਰੂਆਂ ਦੇ ਗੁਰੂ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਅੱਜ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਗੁਰੂ ਕੇ ਪਿਆਰਿਓ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜਗਤ ਨੂੰ ਤਾਰਦੇ ਤਾਰਦੇ ਇਸ ਦੁਨੀਆ ਤੋਂ ਬੇਸ਼ੱਕ ਸਰੀਰ ਕਰਕੇ ਚਲੇ ਗਏ, ਪਰ ਸ਼ਬਦ ਕਰਕੇ ਉਹ ਸਦਾ ਹੀ ਇਸ ਧਰਤੀ ਤੇ ਪ੍ਰਕਾਸ਼ਮਾਨ ਰਹਿਣਗੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਨਮ ਮਰਨ ਦੋਹੋ ਮੈਂ ਨਾਹੀ, ਜਨ ਪਰਉਪਕਾਰੀ ਆਏ। ਸਾਡੇ ਪਰਉਪਕਾਰ ਦੀ ਖਾਤਰ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਇਸ ਕੁੱਲ ਕਾਇਨਾਤ ਨੂੰ ਤਾਰਨ ਲਈ ਭਾਰਤ ਵਰਸ਼ ਦੇ ਅੰਦਰ ਕਰੋੜਾਂ ਜੀਵਾਂ ਨੂੰ ਤਾਰਨਾ ਕੀਤਾ। ਉਹਨਾਂ ਦਾ ਨਿੱਘ, ਉਹਨਾਂ ਦਾ ਪ੍ਰਤਾਪ, ਉਹਨਾਂ ਦਾ ਪ੍ਰਕਾਸ਼ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ ਬੜੇ ਪਿਆਰ ਨਾਲ, ਸ਼ਰਧਾ ਨਾਲ ਉਹਨਾਂ ਦਾ ਪ੍ਰਚਾਰ ਸੰਗਤਾਂ ਵਿੱਚ ਕਰਦੇ ਨੇ। ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ। ਸ਼੍ਰੀਮਾਨ ਸੰਤ ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ, ਜੋ ਕਿ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਰਜਿਸਟਰਡ ਪੰਜਾਬ ਦੇ ਮਾਨਯੋਗ ਖਜ਼ਾਨਚੀ ਦੇ ਅਹੁਦੇ ਤੇ ਸੇਵਾ ਕਰ ਰਹੇ ਨੇ। ਸੋ ਇਹ ਨਾਲ ਨਾਲ ਜਿੱਥੇ ਸੰਗਤਾਂ ਦੀ ਰੂਹ ਨੂੰ ਰੂਹ ਦਾ ਨਿਰਮਾਣ ਕਰਦੇ ਨੇ, ਭਾਵ ਰੂਹ ਨੂੰ ਤਕੜਾ ਕਰਦੇ ਨੇ ਸ਼ਬਦ ਲੰਗਰ ਨਾਲ ਜੋੜ ਕੇ, ਸ਼ਬਦ ਨਾਮ ਨਾਲ ਜੋੜ ਕੇ, ਉੱਥੇ ਹੀ ਮਨੁੱਖਤਾ ਦੇ ਤਨ ਨੂੰ ਵੀ ਤਕੜਾ ਕਰਦੇ ਨੇ। ਨਾਲ ਇਹ ਵੈਦ ਨੇ, ਸੰਗਤ ਦੇ ਦੁੱਖ ਰੋਗ ਵੀ ਦੂਰ ਕਰਦੇ ਨੇ। ਸੋ ਗੁਰੂ ਕੇ ਪਿਆਰਿਓ, ਆਓ ਅੱਜ ਦੇ ਦਿਨ ਸਾਰੇ ਸੰਕਲਪ ਕਰੀਏ ਕਿ ਜਿਹੜੀ ਜੋਤ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰੋਂ ਪ੍ਰਾਪਤ ਹੋਈ ਹੈ, ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਪਾਤਸ਼ਾਹ ਦਾ ਹੁਕਮ ਮੰਨੀਏ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਰਾ ਨਹੀਂ ਹੈ, ਕਿਉਂਕਿ ਪਾਤਸ਼ਾਹ ਦਾ ਹੁਕਮ ਹੈ, ਕਹਿ ਰਵਿਦਾਸ ਸਭੇ ਜੱਗ ਲੁਟਿਆ, ਹਮ ਤੋ ਏਕ ਰਾਮ ਕੈ ਛੁਟਿਆ। ਇੱਥੇ ਸਾਰੇ ਲੁੱਟੇ ਜਾਵਾਂਗੇ। ਜੇਕਰ ਕੋਈ ਬਚ ਸਕਦਾ ਹੈ ਤਾਂ ਕੇਵਲ ਤੇ ਕੇਵਲ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਦਿੱਤੇ ਹੋਏ ਸ਼ਬਦ ਸਤਨਾਮ, ਸਤਨਾਮ ਦੇ ਨਾਲ ਬਚ ਸਕਦੇ ਹਾਂ। ਆਓ ਇੱਕ ਓੰਕਾਰ ਸਤਨਾਮ ਦੇ ਨਾਲ ਜੁੜੀਏ। ਸੋ ਅੱਜ ਦੇ ਇਸ ਮਹਾਨ ਦਿਹਾੜੇ ਤੇ ਡੇਰਾ ਸੱਚਖੰਡ ਡਾਂਡੀਆਂ ਦੇ ਸਰਪ੍ਰਸਤ ਸੰਤ ਬਾਬਾ ਜਸਵਿੰਦਰ ਸਿੰਘ ਡਾਂਡੀਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜਿੱਥੇ ਆ ਜੋਤੀ ਜੋਤ ਦਿਵਸ ਮਨਾਇਆ, ਉੱਥੇ ਲੋੜਵੰਦਾਂ ਮਰੀਜ਼ਾਂ ਦਾ ਤਨ ਦਾ ਇਲਾਜ ਕੀਤਾ। ਦੁਖੀ ਮਨਾਂ ਨੂੰ, ਦੁਖੀ ਮਨ, ਦੁਖੀ ਰੂਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀਰਤਨ ਨਾਲ ਜੋੜਿਆ। ਸੋ ਦਾਸ ਬਾਬਾ ਕੇਵਲ ਸਿੰਘ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਾਲੇ ਉਚੇਚੇ ਤੌਰ ਤੇ ਅੱਜ ਸੰਤਾਂ ਦੇ ਅਸੀਂ ਸੰਗਤ ਦੇ ਦਰਸ਼ਨ ਕਰਨ ਆਏ ਸੀ। ਸੋ ਬੜਾ ਆਨੰਦ ਆਇਆ। ਪਾਤਸ਼ਾਹ ਕਿਰਪਾ ਕਰਨ, ਸੰਤ ਜਸਵਿੰਦਰ ਸਿੰਘ ਜੀ ਨੂੰ ਪਾਤਸ਼ਾਹ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਡੇਰੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤਾਂ ਕਿ ਸੰਤ ਮਹਾਰਾਜ ਸੰਗਤ ਦੇ ਤਨ ਦੇ ਰੋਗ ਵੀ ਦੂਰ ਕਰਨ, ਮਨ ਦੇ ਰੋਗ ਵੀ ਦੂਰ ਕਰਨ। ਸੋ ਇਹੋ ਅੱਜ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਜੋਤੀ ਜੋਤ ਦਿਹਾੜੇ ਤੇ ਸਾਡੀਆਂ ਅਰਦਾਸਾਂ ਬੇਨਤੀਆਂ ਹਨ। ਪਾਤਸ਼ਾਹ ਸਾਡੀਆਂ ਅਰਦਾਸਾਂ ਬੇਨਤੀਆਂ ਕਬੂਲ ਕਰਨ। ਹੋ ਹੋ ਗਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ, ਬੋਲੇ ਸੋ ਨਿਹਾਲ।
ਦਾਸ ਮਹਾਰਾਜ ਕੀ ਜੈ। ਸਤਿ ਸ੍ਰੀ ਅਕਾਲ।